ਮੇਰੇ ਕੋ ਜਿਸ ਤਰ੍ਹਾਂ ਕਿ ਇਸ ਸਾਲ ਅਸੀਂ ਐਪਲ ਵੀ ਲਾਇਆ, ਜਿਹੜਾ ਕਿ ਪੰਜਾਬ ਦੀ ਖੇਤੀ ਇੱਥੇ ਐਪਲ ਦੀ ਹੋਣ ਲੱਗ ਪਈ ਆ।
ਹੂੰ ਅੱਛਾ, ਹੁਣੇ ਹੀ ਹੋਣ ਲੱਗ ਗਈ ਆ।
ਹੁਣ ਸ਼ੁਰੂਆਤ ਤਿੰਨ ਚਾਰ ਸੌ ਕਈਆਂ ਸੱਜਣਾ ਨੇ ਲਾਏ ਆ।
ਹੂੰ ਸੋ ਕੀ ਇਹਦਾ ਖਾਸ ਆ, ਥੋੜਾ ਜਿਹਾ ਦੱਸਿਓ।
ਇਹ ਇਹਦਾ ਜਿਹੜਾ ਟੇਸਟ ਵਾ, ਉਹਦੇ ਐਪਲ ਦੇ ਨਾਲ ਇਹਦਾ ਟੇਸਟ ਰਲਦਾ ਮਿਲਦਾ ਵਾ ਤੇ ਇਹਦਾ ਕਲਰ ਵੀ ਉਹਦੇ ਨਾਲ ਦਾ ਵਾ।
ਹੂੰ ਓਕੇ। ਹੂੰ
ਆਮ ਬੇਰ ਨਾਲੋਂ ਇਹਦਾ ਸਾਈਜ਼ ਵੀ ਵੱਡਾ ਵਾ, ਵੀ ਜਿਹੜਾ ਨਾਰਮਲ ਆਪਣੇ ਬੇਰ ਚੱਲਦਾ ਵਾ, ਇਹ ਦੋ ਤਰ੍ਹਾਂ, ਹਾਂ, ਸਾਈਜ਼ ਵੀ ਵੱਡਾ।
ਠੀਕ ਹੈ। ਹਾਂਜੀ, ਉਹਦੇ ਨਾਲੋਂ ਸਾਈਜ਼ ਵੀ ਵੱਡਾ।
ਇਹਦੇ ਵਿੱਚ ਦੋ ਤਰ੍ਹਾਂ ਦਾ ਬੇਰ ਆਉਂਦਾ।
ਤੇ ਇਹ ਕਿੰਨਾ ਕੁ ਟਾਈਮ ਬਾਅਦ ਇਹ ਜਿਹੜਾ ਆਪਣਾ ਫਲ ਦੇਣ ਲੱਗ ਜਾਂਦੀ ਹੈ?
ਇਹ ਇਹ ਪਹਿਲੇ ਸਾਲ ਹੀ ਤੁਹਾਨੂੰ ਫਲ ਦਿੰਦਾ ਸੀ, ਫਰਵਰੀ ਮਾਰਚ ਵਿੱਚ ਅਸੀਂ ਲਾਏ।
ਸਰਦਾਰ ਸਾਹਿਬ, ਇਹ ਜਿੱਦਾਂ ਤੁਸੀਂ ਹੁਣੇ ਲਾਏ ਨੇ ਬੂਟੇ ਤੇ ਟਾਈਮ ਕਾਫੀ ਲੈਂਦੇ ਹੋਣੇ ਨੇ, ਕਿੰਨਾ ਕੁ ਟਾਈਮ ਲੈ ਲੈਂਦੇ ਨੇ ਫਲ ਲੈਣ ਤੱਕ?
ਹਾਂਜੀ ਹਾਂਜੀ। ਜਿਹੜਾ ਐਪਲ ਵਾ, ਇਹਨੇ ਤੀਜੇ ਸਾਲ ਫਲ ਦੇ ਦੇਣਾ, ਤਕਰੀਬਨ ਪੰਜਾਹ ਕੁ ਕਿੱਲੋ ਪਰ ਬੂਟੇ ਦੇ ਹਿਸਾਬ ਨਾਲ।
ਅੱਛਾ ਜੀ, ਪੰਜਾਹ ਕਿਲੋ ਪਰ ਬੂਟੇ ਦੇ ਹਿਸਾਬ ਨਾਲ। ਹੂੰ
ਤੇ ਪਰ ਇਹ ਫਲ ਐਪਲ ਦਾ ਉਦੋਂ ਆਉਣਾ ਜਦੋਂ ਕਿ ਐਪਲ ਮਾਰਕੀਟ 'ਚ ਨਹੀਂ ਹੁੰਦਾ।
ਸੋ ਅੱਜ ਅਸੀਂ ਪਹੁੰਚੇ ਹਾਂ ਜੀ ਸ਼ਾਹਕੋਟ ਤੇ। ਸ਼ਾਹਕੋਟ ਦੇ ਵਿੱਚ ਅੱਜ ਮੈਂ ਪਹੁੰਚਿਆ, ਇੱਥੇ ਭਲਵਾਨਾਂ ਦਾ ਲਾਣਾ ਕਹਾਉਂਦਾ, ਤੇ ਸਰਦਾਰ ਪੂਰਨ ਸਿੰਘ ਹੋਣੀ ਮੇਰੇ ਨਾਲ ਨੇ। ਪਰਿਵਾਰ ਦੇ ਬਾਰੇ ਥੋੜਾ ਜਿਹਾ ਮੈਂ ਦੱਸਦਾ, ਬਾਕੀ ਫਿਰ ਇਹ ਦੱਸਣਗੇ। ਚਾਰ ਭਰਾ ਨੇ, ਦੋ ਯੂਕੇ ਦੇ ਵਿੱਚ ਨੇ, ਇੱਕ ਕੈਨੇਡਾ ਦੇ ਵਿੱਚ ਹੈ ਔਰ ਇੱਕ ਇੱਥੇ ਇੰਡੀਆ ਦੇ ਵਿੱਚ ਰਹਿ ਕੇ ਆਪਣਾ ਖੇਤੀਬਾੜੀ ਦਾ ਕਾਰੋਬਾਰ ਦੇਖਦੇ ਨੇ। ਅੱਜ ਇਹਨਾਂ ਦੇ ਫਾਰਮ ਦੇ ਉੱਤੇ ਪਹੁੰਚੇ ਆ। ਫਾਰਮ ਦੇ ਉੱਤੇ ਪਹੁੰਚਣ ਦਾ ਜਿਹੜਾ ਸਬੱਬ ਬਣਿਆ, ਸਰਦਾਰ ਤਰਸੇਮ ਸਿੰਘ ਧਾਲੀਵਾਲ ਹੋਣੀ, ਜਿਹੜੇ ਕਿ ਕੈਲੀਫੋਰਨੀਆ ਤੋਂ ਮੇਰੇ ਮਿੱਤਰ ਵੀ ਨੇ, ਤੇ ਉਹਨਾਂ ਨੇ ਜਿਹੜਾ ਰਾਬਤਾ ਮੇਰਾ ਇਹਨਾਂ ਦੇ ਨਾਲ ਕਰਵਾਇਆ। ਤੇ ਗੰਨੇ ਦਾ ਕੋਈ ਖਾਸ ਬੀਜ ਹੈ ਇਹਨਾਂ ਕੋਲੇ, ਗੱਲ ਉਹਦੀ ਵੀ ਕਰਾਂਗੇ ਉਸ ਤੋਂ ਬਾਅਦ, ਪਰ ਸ਼ੁਰੂਆਤ ਇਹਨਾਂ ਦੇ ਨਾਲ ਕਰਦੇ ਹਾਂ। ਸੋ ਸਵਾਗਤ ਪਹਿਲਾਂ ਤਾਂ ਤੁਹਾਡਾ ਹੀ ਤੁਹਾਡੇ ਘਰ ਦੇ ਵਿੱਚ ਕਰੀਏ ਸਰਦਾਰ ਪੂਰਨ ਸਿੰਘ ਜੀ। ਸੋ ਸਮਾਂ ਦੇਣ ਦੇ ਲਈ ਪਹਿਲਾਂ ਤੁਹਾਡਾ ਧੰਨਵਾਦ
ਨਹੀਂ ਗੁਰਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ, ਬਾਕੀ ਸਰੋਤਿਆਂ ਦਾ ਧੰਨਵਾਦ ਜਿਨ੍ਹਾਂ ਨੇ ਟਾਈਮ ਕੱਢ ਕੇ ਇਸ ਵੀਡੀਓ ਨੂੰ ਦੇਖਣਾ ਵਾ, ਜਿਹੜੇ ਕਿ ਇੱਕ ਵੈਦਰ ਖਰਾਬ ਹੁੰਦਿਆਂ ਹੋਇਆਂ ਵੀ ਇੱਥੇ ਪਹੁੰਚੇ ਹੋ।
ਜੀ।
ਜਿਸ ਤਰ੍ਹਾਂ ਦੀ ਪਰਿਵਾਰ ਬਾਰੇ ਪਹਿਲਾਂ ਹੀ ਦੱਸ ਦਿੱਤਾ ਹੈ, ਦਾਸ ਦਾ ਨਾਮ Puran Singh chatha, ਸਾਡਾ ਪਿੰਡ Dhandowal ਤੇ ਸਾਡੇ ਬਜ਼ੁਰਗਾਂ ਤੋਂ ਲੈ ਕੇ ਫਾਰਮ ਦੇ ਨਾਲ ਹੀ ਸੰਬੰਧਿਤ ਆ ਅਤੇ ਖਾਸ ਤੌਰ ਤੇ ਬਾਗ ਨਾਲ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਡੇ ਕੋਲ ਬੇਰੀਆਂ ਦਾ ਬਾਗ ਸੀਗਾ।
ਹੂੰ ਜੀ ਹਾਂਜੀ। ਹੂੰ ਜੀ।
ਉਸ ਤੋਂ ਬਾਅਦ ਅਸੀਂ ਜਿਹੜੀ ਰਿਟਾਇਰਮੈਂਟ ਜ਼ਿੰਦਗੀ ਆ, ਉਹ ਇੰਡੀਆ ਵਿੱਚ ਬਤੀਤ ਕਰਨ ਦੇ ਲਈ ਸਾਨੂੰ ਵੀ ਕੋਈ ਸ਼ੁਗਲ ਪਾਣੀ ਚਾਹੀਦਾ ਸੀਗਾ।
ਹੂੰ ਬਿਲਕੁਲ।
ਬਾਕੀ ਜਿਹੜਾ ਆਮ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਫਸਲਾਂ ਨੂੰ, ਵਾਤਾਵਰਨ ਨੂੰ ਬਚਾਉਣ ਵਾਸਤੇ ਸਾਨੂੰ ਦਰਖਤਾਂ ਦੀ ਲੋੜ ਵਾ।
ਹੂੰ ਬਿਲਕੁਲ।
ਜੇ ਆਉਣ ਵਾਲਾ ਫਿਊਚਰ ਬਚਾਉਣਾ ਤੇ ਸਾਨੂੰ ਜ਼ਰੂਰ ਇਸ ਬਾਰੇ ਧਿਆਨ ਦੇਣਾ ਪਊਗਾ।
ਹੂੰ
ਜੇ ਵਾਤਾਵਰਨ ਦੀ ਵੀ ਆਪਾਂ ਗੱਲ ਕਰੀਏ ਤੇ ਗੰਧਲਾ ਵੀ ਸਾਡੀ ਪੀੜ੍ਹੀ ਨੇ ਕੀਤਾ, ਵੀ ਪਿਛਲੀ ਨੇ ਸਾਨੂੰ ਬਹੁਤ ਵਧੀਆ ਵਾਤਾਵਰਨ ਦਿੱਤਾ ਸੀਗਾ, ਤੇ ਆਉਣ ਵਾਲੇ ਜੇ ਉਹਨਾਂ ਨੇ ਵਧੀਆ ਦਿੱਤਾ, ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਵਾਤਾਵਰਨ ਵਧੀਆ ਦਈਏ ਤਾਂ ਕੋਈ ਚੰਗੀ ਜ਼ਿੰਦਗੀ ਬਤੀਤ ਕਰ ਸਕੇ, ਤੰਦਰੁਸਤ।
ਸਾਡੀ ਨਹੀਂ ਕੀਤਾ। ਬਿਲਕੁਲ। ਹੂੰ ਵਧੀਆ ਦੇ। ਹੂੰ ਬਿਲਕੁਲ
ਨਹੀਂ ਤਾਂ ਡਾਕਟਰਾਂ ਦੀਆਂ ਦਵਾਈਆਂ ਤੇ ਪੈਸੇ ਬਹੁਤ ਜ਼ਿਆਦਾ ਲੱਗ ਰਹੇ ਆ।
ਬਿਲਕੁਲ ਸਹੀ ਗੱਲ ਹੈ।
ਅੱਜ ਤੁਸੀਂ ਆਏ ਆ, ਤੁਹਾਡਾ ਤਹਿ ਦਿਲੋਂ ਧੰਨਵਾਦ, ਚੈਨਲ ਦਾ ਵੀ ਧੰਨਵਾਦ ਹੈ।
Thank
ਬਾਕੀ ਜਿਸ ਤਰ੍ਹਾਂ ਤੁਸੀਂ ਮੈਂਸ਼ਨ ਕੀਤਾ ਗੰਨੇ ਦਾ ਵੀ ਆ, ਮੇਰੇ ਕੋ ਜਿਸ ਤਰ੍ਹਾਂ ਕਿ ਇਸ ਸਾਲ ਅਸੀਂ ਐਪਲ ਵੀ ਲਾਇਆ, ਜਿਹੜਾ ਕਿ ਪੰਜਾਬ ਦੀ ਖੇਤੀ ਇੱਥੇ ਐਪਲ ਦੀ ਹੋਣ ਲੱਗ ਪਈ ਆ।
you ਜੀ। ਹਾਂ। ਹੂੰ ਅੱਛਾ, ਹੁਣੇ ਹੀ ਹੋਣ ਲੱਗ ਗਈ ਆ।
ਹੁਣ ਸ਼ੁਰੂਆਤ ਤਿੰਨ ਚਾਰ ਸੌ ਕਈਆਂ ਸੱਜਣਾ ਨੇ ਲਾਏ ਆ ਤੇ ਤੀਜੇ ਸਾਲ ਇਹ ਫਲ ਦਿੰਦਾ ਵਾ।
ਹੂੰ ਜੀ। ਵੈਰੀ ਹੂੰ
ਉਹਦੇ ਬਾਰੇ ਕੀਤਾ ਵਾ ਸ਼ੁਰੂਆਤ, ਅਮਰੂਦ ਆ, ਨਾਖ ਵਾ, ਬੇਰ ਵਾ, ਇਹ ਸਾਰੇ ਆੜੂ ਆ, ਪਲਮਸ ਆ, ਸਾਰਾ ਕੁਛ ਇਹ ਆਪਾਂ ਮਿਕਸ ਬਾਗ ਸਾਡੇ ਕੋਲ ਤਕਰੀਬਨ ਦਸ ਪੰਦਰਾਂ ਏਕੜ ਦਾ ਇਹ ਬਾਗ ਬਣਦਾ ਵਾ।
ਜੀ। ਹੂੰ ਜੀ। ਵੈਰੀ ਹੂੰ
ਤੇ ਅਗਲੇ ਸਾਲ ਵਾਸਤੇ ਜਿਹੜਾ ਕਿ ਅਸੀਂ ਤਕਰੀਬਨ ਸਤਾਰਾਂ ਏਕੜ ਤਕਰੀਬਨ ਨਾਖ ਦੇ ਲਾ ਰਹੇ ਹਾਂ।
ਜੀ। ਹੂੰ Very good. ਸੋ ਹੁਣ ਇਹ ਜਿਹੜਾ ਤੁਸੀਂ ਦੱਸਿਆ ਵੀ ਇੱਥੇ ਜਿਹੜਾ ਕੁਦਰਤੀ ਜਾਂ ਜਿਹੜਾ ਉਹਦੇ ਨਾਲ ਜੁੜਨਾ ਚਾਹੁੰਦੇ ਹੋ, ਸਿਸਟਮ ਦੇ ਨਾਲ ਜੁੜੇ ਹੋਏ ਹੋ, ਔਰ ਜਿੱਦਾਂ ਤੁਸੀਂ ਕਿਹਾ ਵੀ ਵਾਤਾਵਰਨ ਜਿਹੜਾ ਗੰਧਲਾ ਆ ਉਹ ਵੀ ਸਾਡੀ ਪੀੜ੍ਹੀ ਨੇ ਕੀਤਾ, ਬਿਲਕੁਲ ਇਹ ਸਾਨੂੰ ਸਵੀਕਾਰ ਕਰਨ ਦੇ ਵਿੱਚ ਕੋਈ ਅਥਕਥਨੀ ਨਹੀਂ, ਕਿਉਂਕਿ ਪਿਛਲੇ ਸਾਡੇ ਬਜ਼ੁਰਗਾਂ ਨੇ ਜਿੱਦਾਂ ਦਾ ਸਾਨੂੰ ਪਾਵਨ ਪਵਨ ਪਾਣੀ ਜਿਹੜਾ ਦਿੱਤਾ ਸੀਗਾ, ਪੌਣ ਪਾਣੀ, ਉਹਨੂੰ ਗੰਧਲਾ ਅਸੀਂ ਉਹ ਕੀਤਾ। ਸੋ ਆਓ ਆਪਾਂ ਇੱਕ ਇੱਕ ਕਰਕੇ ਪਹਿਲਾਂ ਦੇਖਦੇ ਹਾਂ। ਸੋ ਚੱਲਦੇ ਹਾਂ ਜੀ ਪਹਿਲਾਂ ਆਪਾਂ, ਤੇ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ ਸਾਡੇ ਨਾਲ। ਸੋ ਪਹਿਲਾਂ ਬੇਰੀਆਂ ਦਾ ਬਾਗ ਜਿਹੜਾ ਇਹਨਾਂ ਦਾ ਦਿਖਾਉਂਦੇ ਆ ਤੇ ਉਹਦੇ ਵਿੱਚ ਕੀ ਖਾਸ ਆ, ਤੇ ਉਸ ਤੋਂ ਬਾਅਦ ਐਪਲ ਤੇ ਨਾਖਾਂ ਤੇ ਹੋਰ ਜੋ ਵੀ ਕੁਝ ਹੋਇਆ, ਤੇ ਗੰਨੇ ਦਾ ਜਿਹੜਾ ਖਾਸ ਇਹਨਾਂ ਦਾ ਬੀਜ ਹੈ ਉਹ ਕਿਉਂ ਚਰਚਾ ਦੇ ਵਿੱਚ ਹੈ ਪੂਰੀ ਦੁਨੀਆ ਦੇ ਵਿੱਚ, ਗੱਲ ਉਹਦੀ ਵੀ ਕਰਾਂਗੇ। ਇਸੇ ਤਰ੍ਹਾਂ ਜੁੜੇ ਰਹੋ। ਚੱਲਦੇ ਹਾਂ ਜੀ ਆਪਾਂ ਆਪਣੇ ਅਗਲੇ ਪੜਾਅ ਵੱਲ, ਬੇਰੀ ਤੇ ਹੀ ਚੱਲੀਏ।
ਤੇ ਆਪਾਂ ਬੇਰੀ ਤੇ ਜਿੱਥੇ ਬੇਰੀ ਤੇ ਉੱਥੇ ਚੱਲੀਏ ਵੀ ਜਿੱਥੇ ਮੈਂ ਇੱਕ ਬੂਟਾ ਦੇਖਿਆ ਉੱਥੇ ਰੰਗ ਵਧੀਆ ਆਇਆ ਹੋਇਆ ਵਾ।
ਹਾਂ ਬਿਲਕੁਲ। ਸੋ ਅੱਛਾ, ਇਹ ਜਿਸ ਤਰ੍ਹਾਂ ਤੁਸੀਂ ਇਹ ਸਾਰਾ ਇਹਨੂੰ ਮੈਨੇਜ ਕਰਦੇ ਹੋ ਤੇ ਫਿਰ ਛੇ ਮਹੀਨੇ ਤਾਂ ਤੁਸੀਂ ਮੰਨ ਲਓ ਉਧਰ ਰਹਿੰਦੇ ਹੋ।
ਹਾਂਜੀ ਹਾਂਜੀ। ਨਾ, ਬ੍ਰਦਰ ਜਿਹਾ ਛੋਟਾ ਹੈਗਾ।
ਅੱਛਾ, ਛੋਟੇ ਬ੍ਰਦਰ ਤੁਹਾਡੇ ਜਿਹੜੇ ਇੱਥੇ ਆਪਣੇ ਤੁਹਾਡਾ ਕੋਲਡ ਸਟੋਰ ਜਾਂ ਹੋਰ ਕਾਰੋਬਾਰ ਦੇਖਦੇ ਨੇ, ਉਹ ਸਾਰਾ ਕੁਛ ਇਹਨੂੰ ਦੇਖਦੇ ਨੇ।
ਹਾਂ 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 ਹਾਂ, ਕੋਲਡ ਸਟੋਰ ਕਾਰੋਬਾਰ ਉਹ ਸਾਰਾ ਕੁਝ ਚਲਾਉਂਦੇ ਆ। ਹਾਂ ਹਾਂ, ਸਾਡੇ ਚੋਂ ਕੋਈ ਇੱਕ ਹੋਵੇ ਤੇ ਸਾਨੂੰ ਕੋਈ ਇਦਾਂ ਦਾ ਕੋਈ ਫਿਕਰ ਨਹੀਂਗਾ।
ਹਾਂਜੀ। ਸੋ ਬਸ ਤੁਹਾਡੀ ਮੰਨ ਲਓ ਇੱਕ ਬੰਦੇ ਦੀ ਇੱਥੇ ਪ੍ਰੈਜ਼ੈਂਟ ਰਹਿੰਦੀ ਹੈ।
ਹਾਂ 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 ਹਾਂ।
ਸੋ ਬਿਲਕੁਲ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਇਸੇ ਤਰ੍ਹਾਂ ਫਿਰ ਇਹਨਾਂ ਦੀ ਸਾਂਭ ਸੰਭਾਲ ਵੀ ਮੰਗਦੀਆਂ ਨੇ।
ਹੂੰ ਹੂੰ। ਤੁਸੀਂ ਐਪਲ ਬੇਰ ਦਾ ਤਾਂ ਰੰਗ ਵਧੀਆ ਆਇਆ ਹੋਇਆ ਸੀਗਾ। ਜੇ ਐਪਲ ਬੇਰ ਤੇ ਜਾਣਾ, ਇਹਨੂੰ ਰੈੱਡ ਕਸ਼ਮੀਰੀ ਐਪਲ ਬੇਰ ਕਹਿੰਦੇ ਆ।
ਜੀ। ਰੈੱਡ ਕਸ਼ਮੀਰੀ ਐਪਲ ਬੇਰ ਜਿਹੜਾ ਜੀ ਇਹ। ਸੋ ਆਹ ਦੇਖ ਸਕਦੇ ਹੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰ ਵੀ ਨੇੜੇ ਲਿਆ ਕੇ ਵੀ ਇਹਨੂੰ ਥੋੜਾ ਜਿਹਾ ਦਿਖਾਇਆ ਜਾਵੇ। ਸੋ ਆਹ ਦੇਖ ਸਕਦੇ ਹੋ ਤੁਸੀਂ ਬਿਲਕੁਲ ਇਹਦਾ ਕਲਰ ਜਿਹੜਾ। ਸੋ ਕੀ ਇਹਦਾ ਖਾਸ ਆ ਥੋੜਾ ਜਿਹਾ ਦੱਸਿਓ।
ਇਹ ਇਹਦਾ ਜਿਹੜਾ ਟੇਸਟ ਵਾ, ਉਹਦੇ ਐਪਲ ਦੇ ਨਾਲ ਇਹਦਾ ਟੇਸਟ ਰਲਦਾ ਮਿਲਦਾ ਵਾ, ਤੇ ਇਹਦਾ ਕਲਰ ਵੀ ਉਹਦੇ ਨਾਲ ਦਾ ਵਾ।
ਹੂੰ ਓਕੇ। ਹੂੰ
ਆਮ ਬੇਰ ਨਾਲੋਂ ਇਹਦਾ ਸਾਈਜ਼ ਵੀ ਵੱਡਾ ਵਾ, ਵੀ ਜਿਹੜਾ ਨਾਰਮਲ ਆਪਣੇ ਬੇਰ ਚੱਲਦਾ ਵਾ, ਇਹ ਦੋ ਤਰ੍ਹਾਂ, ਹਾਂ, ਸਾਈਜ਼ ਵੀ ਵੱਡਾ।
ਠੀਕ ਹੈ। ਹਾਂਜੀ, ਉਹਦੇ ਨਾਲੋਂ ਸਾਈਜ਼ ਵੀ ਵੱਡਾ।
ਇਹਦੇ ਵਿੱਚ ਦੋ ਤਰ੍ਹਾਂ ਦਾ ਬੇਰ ਆਉਂਦਾ, ਇੱਕ ਕੱਲਾ ਐਪਲ ਬੇਰ ਗ੍ਰੀਨ ਰੰਗ ਚ ਆਉਂਦਾ, ਉਹ ਚ ਥੋੜਾ ਜਿਹਾ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ, ਤੇ ਅਤੇ ਇਹ ਜਿਹੜਾ ਇਹਨੂੰ ਇਹ ਹੈਗਾ ਸੇਬ ਤੇ ਨਾਲ ਦਾ ਰੰਗ ਵੀ ਨਾਲ ਲਿਆਉਂਦਾ, ਤਾਂ ਹੀ ਇਸ ਨੂੰ ਰੈੱਡ ਕਸ਼ਮੀਰੀ ਐਪਲ ਬੇਰ ਕਹਿੰਦੇ ਆ।
ਹੂੰ ਜੀ ਬਿਲਕੁਲ। ਸੋ ਇਹ ਇਹ ਜਿਹੜੀ ਇਹਦੀ ਇਹ ਕਿਸਮ ਆ, ਤੇ ਇਹ ਕਿੰਨਾ ਕੁ ਟਾਈਮ ਬਾਅਦ ਇਹ ਜਿਹੜਾ ਆਪਣਾ ਫਲ ਦੇਣ ਲੱਗ ਜਾਂਦੀ ਹੈ ਜੀ?
ਤੇ ਇਹ ਇਹ ਪਹਿਲੇ ਸਾਲ ਹੀ ਤੁਹਾਨੂੰ ਫਲ ਦਿੰਦਾ ਸੀ। ਫਰਵਰੀ ਮਾਰਚ ਵਿੱਚ ਇਹ ਲਾਈ, ਹਾਂ, ਮਾਰਚ ਵਿੱਚ, ਕੁਛ ਅਪ੍ਰੈਲ 'ਚ, ਕੁਛ ਮਈ ਦੇ ਪਹਿਲੇ ਹਫਤੇ, ਤਿੰਨ ਵਾਰੀ ਇਹ ਲਾਇਆ ਸੀਗਾ।
ਓਕੇ। ਹੂੰ ਅੱਛਾ ਜੀ।
ਜਿਹੜਾ ਫੀਲਡ ਤਿਆਰ ਹੋ ਜਾਂਦਾ ਸੀ ਉਹਦੇ ਵਿੱਚ ਲਾ ਲਈਦਾ ਸੀਗਾ, ਦੂਜੇ ਦੀ ਫੇਰ ਤਿਆਰੀ ਕਰਨ ਲੱਗ ਪੈਂਦੇ ਸੀਗੇ।
ਹੂੰ ਓਕੇ,
ਤੇ ਫਰਵਰੀ ਵਿੱਚ ਇਹਦਾ ਫਲ ਅਸੀਂ ਤੋੜਨਾ ਸ਼ੁਰੂ ਕਰ ਦਿੱਤਾ ਸੀਗਾ ਸਾਲ ਦੇ ਵਿੱਚ ਵਿੱਚ ਹੀ।
ਤੋੜਨਾ ਸ਼ੁਰੂ ਕਰ ਦਿੱਤਾ। ਇੱਕ ਸਾਲ ਦੇ ਵਿੱਚ ਇਹ ਫਲ ਦੇਣ ਦੇ ਕਾਬਲ ਬਣ ਜਾਂਦਾ ਜੀ ਬੂਟਾ। ਤੇ ਜਿਸ ਤਰ੍ਹਾਂ ਤੁਸੀਂ ਦੇਖਿਆ
ਇਹ ਥਾਈ ਇਹ ਥਾਈਲੈਂਡ ਦੀ ਵੈਰਾਈਟੀ ਆ ਇਹ।
ਇਹ ਥਾਈਲੈਂਡ ਦੀ ਹੈ। ਤੇ ਅੱਛਾ, ਉੱਥੋਂ ਦੇ ਵੈਦਰ ਦੇ ਨਾਲ ਫਿਰ ਇਹਨੂੰ ਕੋਈ ਸਮੱਸਿਆ ਨਹੀਂ ਆਉਂਦੀ ਆਪਣੇ ਪੰਜਾਬ ਦਾ?
ਨਹੀਂ ਨਹੀਂ, ਸਮੱਸਿਆ ਨਹੀਂ ਆਉਂਦਾ। ਤੇ ਜੇ ਮੈਂ ਜੇ ਗੱਲ ਦੂਜੀ ਹੋਰ ਵੀ ਕਵਾਂ, ਇਹ ਦੋ ਹਜ਼ਾਰ ਉੱਨੀ ਵਿੱਚ ਇਹ ਲਾਇਆ ਸੀਗਾ, ਤੇ ਤਕਰੀਬਨ ਮੈਂ ਪਹਿਲਾ ਬੰਦਾ ਸੀਗਾ ਪੰਜਾਬ ਵਿੱਚ ਜਿਹਨੇ ਇਹ ਐਪਲ ਬੇਰ ਦੀ ਖੇਤੀ ਸ਼ੁਰੂ ਕੀਤੀ।
ਹਾਂਜੀ। ਓਕੇ। ਹਾਂਜੀ,
ਸ਼ਾਇਦ ਕੋਈ ਹੋਰ ਹੋਵੇ, ਮੈਂ ਇਹ ਨਹੀਂ ਕਹਿ ਸਕਦਾ, ਬਿਲਕੁਲ ਨਹੀਂ ਸੀਗਾ, ਪਰ ਜਿਹੜੀ ਮੇਰੀ ਨੌਲੇਜ ਆ ਉਹ ਪਹਿਲਾ ਬੰਦਾ, ਹਾਂ, ਉਹ ਪਹਿਲੀ ਸ਼ੁਰੂਆਤ ਮੇਰੇ ਵੱਲੋਂ ਹੋਈ ਹੈ ਇਹ।
ਵੈਰੀ ਗੁੱਡ। ਹੂੰ ਹੂੰ ਅੱਛਾ, ਵੀ ਉਹ ਸ਼ਾਇਦ ਤੁਸੀਂ ਉਹ ਕਰੀ ਹੈ। Very good. ਅੱਛਾ, ਇਹਦੀ ਫਿਰ ਮੰਡੀਕਰਨ ਦੀ ਸਮੱਸਿਆ ਬੜੀ ਅਕਸਰ ਆਪਾਂ ਕਹਿੰਦੇ ਆ ਵੀ ਕਿਸਾਨ ਫਸਲਾਂ ਦੇ ਬਦਲਾਅ ਵੱਲ ਤਾਂ ਅਸੀਂ ਜਾਣਾ ਚਾਹੁੰਦੇ ਆ, ਪਰ ਮੰਡੀਕਰਨ ਦੀ ਫਿਰ ਜਦੋਂ ਕਹਿੰਦੇ ਵੀ ਝੋਨੇ ਤੇ ਇਹਦੇ ਤੋਂ ਬਾਹਰ ਨਿਕਲਣਾ ਕਣਕ ਤੋਂ ਮੁਸ਼ਕਲ ਆ, ਤੇ ਆਹ ਤੁਸੀਂ ਬਾਗ ਦਾ ਕਨਸੈਪਟ ਚੁਣਿਆ ਔਰ ਉਹ ਵੀ ਇਹ ਚੀਜ਼ਾਂ ਜਿਹੜੀਆਂ ਕਿ ਸਾਡੇ ਇੰਡੀਆ ਦੇ ਵਿੱਚ ਵੀ ਨਹੀਂ ਹੈਗਾ, ਤੁਸੀਂ ਇੱਦਾਂ ਥਾਈਲੈਂਡ ਦਾ ਦੱਸਿਆ ਇਹ, ਤੇ ਮੰਡੀਕਰਨ ਦੇ ਵਿੱਚ ਕੋਈ ਸਮੱਸਿਆ?
ਇਹ ਹਾਂਜੀ ਹਾਂਜੀ ਮੈਂ ਜਿੰਨੇ ਵੀ ਕਿਸਾਨ ਵੀਰ ਵਾ, ਮੇਰੀ ਰੀਸੇ ਵੀ ਇਹਨਾਂ ਨੇ ਆਹ ਲਾਇਆ ਤੇ ਮੈਂ ਵੀ ਉਹੀ ਬਾਗ ਲਾਵਾਂ, ਕਿਉਂਕਿ ਏਰੀਏ ਏਰੀਏ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ
ਕੋਈ ਪਲਾਂਟ ਕਿਸੇ ਏਰੀਏ ਦਾ ਵਾ, ਕੋਈ ਕਿਸੇ ਏਰੀਏ ਦਾ।
ਓਕੇ, ਹਾਂ, ਕਿਸੇ ਏਰੀਆ ਦਾ, ਹਾਂਜੀ, ਮਲੋਟ ਸਾਈਡ ਦਾ, ਹਾਂ ਉਸ ਸਾਈਡ ਦਾ, ਹਾਂਜੀ, ਐਕਸਪੋਰਟ ਹੋ ਰਿਹਾ ਜਿਹੜਾ, ਹਾਂ
ਜਿੱਦਾਂ ਸਾਡੇ ਕਿੰਨੋ ਨਹੀਂ ਹੋਣਾ, ਕਿੰਨੋ ਮਾਲਵੇ ਸਾਈਡ, ਮਲੋਟ ਸਾਈਡ ਦਾ, ਗੰਗਾ ਨਗਰ ਦਾ, ਜਿਹੜਾ ਕਿ ਐਕਸਪੋਰਟ ਹੋ ਰਿਹਾ ਵਾ, ਤੇ ਜੇ ਮੈਂ ਉਹਨੂੰ ਟਰਾਈ ਇੱਥੇ ਕਰਾਂ ਤਾਂ ਮੈਂ ਫੇਲ ਹੀ ਹੋਣਾ।
ਬਿਲਕੁਲ,
ਬਾਕੀ ਹੈਗਾ ਮੰਡੀਕਰਨ, ਸਾਨੂੰ ਜ਼ਰੂਰ ਆਪਦੇ ਏਰੀਏ ਦੇ ਹਿਸਾਬ ਨਾਲ ਸੋਚਣਾ ਚਾਹੀਦਾ।
ਹੂੰ
ਸਾਡੀ ਮੇਨ ਰੋਡ ਚੱਲਦੀ ਆ, ਸਾਡਾ ਰੋਡ ਤੇ ਕਾਫੀ ਵਿਕ ਜਾਂਦਾ।
ਹਾਂਜੀ ਬਿਲਕੁਲ,
ਬਾਕੀ ਪੁਰਾਣਾ ਬਾਗ ਹੋਣ ਦਾ ਕਰਕੇ, ਅੱਜ ਤੋਂ ਪੰਜਾਹ ਸਾਲ ਪੁਰਾਣਾ ਬੇਰੀਆਂ ਦਾ ਬਾਗ ਤੇ ਨਾ ਹੈਗਾ, ਉਸ ਕਰਕੇ ਉਹ ਬੇਰ ਸਾਡਾ ਤਕਰੀਬਨ ਨਿਕਲ ਹੀ ਜਾਂਦਾ ਵਾ।
ਹੂੰ ਮਤਲਬ ਇੱਕ ਨਾਮ ਹੈਗਾ, ਹੂੰ ਨਿਕਲ ਜਾਂਦਾ, ਬਿਲਕੁਲ। ਲਓ ਜੀ, ਵੱਧ ਗਿਆ ਅਸੀਂ ਆਪਣੇ ਅਗਲੇ ਪੜਾਅ ਵੱਲ, ਤੇ ਸਰਦਾਰ Puran Singh ji ਕੀ ਦਿਖਾ ਰਹੇ ਹੋ ਹੁਣ ਸਾਨੂੰ?
ਹੁਣ ਸਰਦਾਰ ਸਾਹਿਬ ਜਿਹੜਾ ਵਾ, ਜਿਹੜਾ ਆਪਣੇ ਇੱਕ ਤਾਂ ਹੈਗਾ ਸਾਡੇ ਕੋਲ ਇਸ ਫੀਲਡ ਵਿੱਚ ਡੇਢ ਸੌ ਬੂਟਾ ਐਪਲ ਦਾ ਲਾਇਆ।
ਠੀਕ ਹੈ ਜੀ।
ਇਹ 'ਚ ਤਿੰਨ ਵੈਰਾਈਟੀਆਂ ਵਾ, ਇੱਕ ਹਰਮਨ ਨੜਿੰਨਵੇਂ, ਇੱਕ ਅੰਨਾ, ਇੱਕ ਡਿਜ਼ਾਸਟਰ ਗੋਲਡ।
ਹੂੰ ਜੀ, ਹੂੰ
ਇਹ ਤਿੰਨ ਡੇਢ ਸੌ ਬੂਟਾ ਵਾ।
ਜੀ,
ਇਹਦੇ ਨਾਲ ਹੀ ਸਾਡੇ ਕੋਲ ਜਿਸ ਤਰ੍ਹਾਂ ਤੁਸੀਂ ਆ ਕਹਿੰਦਾ ਸੋਟੀਆਂ ਜੀਆਂ ਖੜੀਆਂ, ਇਹ ਸੋਟੀਆਂ ਨਹੀਂ, ਇਹ ਨਾਖ ਦੀ ਪਨੀਰੀ ਆ।
ਹਾਂਜੀ ਹਾਂਜੀ ਜੀ,
ਇਹ ਹਾਂ ਨਾਖ ਦੇ ਬੂਟੇ ਆ।
ਮਤਲਬ ਨਾਖ ਦੇ ਬੂਟੇ ਨੇ। ਓਕੇ,
ਇਹਦੀ ਇੱਕ ਸਾਲ ਦਾ ਜਿਹੜਾ ਪਲਾਂਟ ਆ ਮੈਚੁਰ ਹੋ ਜੂ ਨੈਕਸਟ ਈਅਰ ਵਾਸਤੇ।
ਹੂੰ ਓਕੇ,
ਤੇ ਇਹਦੇ ਵਿੱਚ ਜਿੱਦਾਂ ਸੈਂਟਰ ਵਿੱਚ ਸਾਡੇ ਕੋਲ ਥਾਂ ਖਾਲੀ ਆ, ਐਪਲ ਲਾ ਕੇ ਪੰਦਰਾਂ ਬਾਈ ਪੰਦਰਾਂ ਬਾਈ ਚੌਦਾਂ ਤੇ ਆ ਇਹ ਐਪਲ ਆ, ਜਿਹੜਾ ਜਿਹੜਾ ਸੇਬ ਦਾ ਬੂਟਾ ਵਾ, ਉਹਨੂੰ ਲਾਉਂਦੇ ਸੀ ਜਿਗ ਜੈਗ ਤੇ, ਵੀ ਜਿਹੜਾ ਇੱਕ ਦੂਜੇ ਨੂੰ ਬੂਟਾ ਸਿੱਧਾ ਨਹੀਂ ਲਾਉਂਦੇ, ਤੇ ਇੱਕ ਦੂਜੇ ਦੇ ਦੂਜੀ ਲਾਈਨ ਦਾ ਜਾ ਕੇ ਤੀਜੀ ਲਾਈਨ ਦਾ ਜਾ ਕੇ ਇਹਨੂੰ ਬੂਟਾ ਸਿੱਧਾ ਹੋਊਗਾ।
ਹਾਂਜੀ, ਜਿਹੜਾ ਬੂਟੇ ਦਾ ਜਿਹਨੂੰ ਵਿੱਥ ਦਿੱਤੀ ਹੈ ਤੁਸੀਂ। ਓਕੇ, ਹੂੰ ਜੀ ਹਾਂਜੀ,
ਤੇ ਇਸੇ ਤਰ੍ਹਾਂ ਹੀ ਨਾਖ ਲਾਉਣੀ ਆ।
ਹੂੰ
ਜਿਹੜੀ ਨਾਖ ਆ, ਜਿਹੜੀ ਆ ਗੌਰਮੈਂਟ ਦੀ ਰਿਕਮੈਂਡਡ ਆ, ਉਹ ਸਾਨੂੰ ਹੈਗੀ ਆ ਬਾਈ ਫੁੱਟ ਬਾਈ ਤੇ, ਲਾਈਨ ਤੋਂ ਲਾਈਨ ਵੀ ਬਾਈ ਤੇ ਬੂਟੇ ਤੋਂ ਬੂਟਾ ਵੀ ਬਾਈ।
ਜੀ, ਓਕੇ, ਬੂਟੇ ਤੋਂ ਬੂਟਾ ਵੀ ਬਾਈ,
ਪਰ ਸਾਡਾ ਮੈਥਡ ਥੋੜ੍ਹਾ ਹੀ ਚੇਂਜ ਕੀਤਾ, ਉਹਨੂੰ ਅਸੀਂ ਕਹਿੰਦੇ ਜਿਗ ਜੈਗ।
ਹਾਂਜੀ, ਜਿਗ ਜੈਗ,
ਸਾਡੀ ਜਿਹੜਾ ਬੂਟੇ ਤੋਂ ਬੂਟਾ ਉਹ ਹੈਗਾ ਬਾਈ ਫੁੱਟ, ਲਾਈਨ ਤੋਂ ਲਾਈਨ ਪੰਦਰਾਂ ਵਾ।
ਅੱਛਾ ਜੀ, ਤੁਸੀਂ ਉਹਨੂੰ ਘਟਾਤਾ ਹੈ ਉਧਰੋਂ।
ਹਾਂ, ਲਾਈਨ ਘਟਾਤੀ ਆ, ਲਾਈਨ ਦਾ ਡਿਸਟੈਂਸ ਘਟਾਤਾ ਵਾ ਤੇ ਪਲਾਂਟ ਦਾ ਓਨਾ ਹੀ ਰੱਖਿਆ, ਕਿਉਂਕਿ ਜਿਹੜਾ ਨਾਖ ਲਾਉਣੀ ਆ ਉਹ ਜਿਗ ਜੈਗ ਤੇ ਲਾਉਣੀ, ਦੂਜਾ ਬੂਟਾ ਉਹਨੂੰ ਸਿੱਧਾ ਨਹੀਂ ਹੋਣਾ, ਤੀਜੀ ਲਾਈਨ ਦਾ ਜਾ ਕੇ ਉਹਨੂੰ ਬੂਟਾ ਸਿੱਧਾ ਹੋਣਾ, ਉਹਨੂੰ ਥਾਂ ਜ਼ਿਆਦਾ ਮਿਲ ਜਾਣਾ।
ਓਕੇ ਓਕੇ, ਅੱਛਾ, ਉਹਨੂੰ ਜ਼ਿਆਦਾ ਜਗ੍ਹਾ ਮਿਲ ਜਾਣੀ ਹੈ। ਸੋ ਬਿਲਕੁਲ,
ਤੇ ਇਸ ਇਸ ਕਰਕੇ ਜਿਹੜੇ ਤੁਹਾਡੇ ਜਿਹੜਾ ਠੇਕਾ ਮਿਲਣਾ ਵਾ, ਉਹ ਵੀ ਬੂਟਿਆਂ ਦੇ ਹਿਸਾਬ ਨਾਲ ਤੁਹਾਨੂੰ ਬੂਟਿਆਂ ਦੇ ਹਿਸਾਬ ਨਾਲ ਮਿਲਣਾ, ਕਿੰਨੇ ਤੁਹਾਡੇ ਬੂਟੇ ਲੱਗੇ ਆ, ਏਕੜ ਵਿੱਚ ਲੱਗੇ ਹੋਏ ਆ।
ਹਾਂਜੀ, ਉਹ ਵੀ ਬੂਟਿਆਂ ਦੇ ਹਿਸਾਬ ਨਾਲ ਤੁਹਾਨੂੰ ਮਿਲਣਾ, ਕਿੰਨੇ ਬੂਟੇ ਤੁਹਾਡੇ ਏਕੜ ਦੇ ਵਿੱਚ ਹੈਗੇ ਆ। ਹੂੰ ਅੱਛਾ ਸਰਦਾਰ ਸਾਹਿਬ, ਇਹ ਜਿੱਦਾਂ ਤੁਸੀਂ ਹੁਣ ਲਾਏ ਨੇ ਬੂਟੇ, ਤੇ ਟਾਈਮ ਕਾਫੀ ਲੈਂਦੇ ਹੋਣੇ ਨੇ, ਕਿੰਨਾ ਕੁ ਟਾਈਮ ਲੈ ਲੈਂਦੇ ਨੇ ਫਲ ਲੈਣ ਤੱਕ?
ਇਸ ਕਰਕੇ ਇਹਦਾ ਹਾਂਜੀ ਹਾਂਜੀ। ਜਿਹੜਾ ਐਪਲ ਵਾ, ਇਹਨੇ ਤੀਜੇ ਸਾਲ ਫਲ ਦੇ ਦੇਣਾ, ਤਕਰੀਬਨ ਪੰਜਾਹ ਕੁ ਕਿੱਲੋ ਪਰ ਬੂਟੇ ਦੇ ਹਿਸਾਬ ਨਾਲ।
ਅੱਛਾ ਜੀ, ਪੰਜਾਹ ਕਿਲੋ ਪਰ ਬੂਟੇ ਦੇ ਹਿਸਾਬ ਨਾਲ। ਹੂੰ।
ਤੇ ਪਰ ਇਹ ਫਲ ਐਪਲ ਦਾ ਉਦੋਂ ਆਉਣਾ ਜਦੋਂ ਕਿ ਐਪਲ ਮਾਰਕੀਟ 'ਚ ਨਹੀਂ ਹੁੰਦਾ।
ਅੱਛਾ, ਉਸ ਟਾਈਮ ਇਹਨੇ ਆਉਣਾ ਹੈ।
ਮਾਰਕੀਟ 'ਚ ਉਸ ਵੇਲੇ ਕੋਈ ਐਪਲ ਹੁੰਦਾ ਨਹੀਂਗਾ, ਉਸ ਟਾਈਮ ਤੇ ਮਾਰਕੀਟ 'ਚ ਐਪਲ ਆਉਣਾ ਜਿਹੜਾ ਪੰਜਾਬ ਦਾ ਵਾ।
ਹੂੰ। ਕਾਰਨ ਕੀ ਹੈ ਇਹਦਾ?
ਇਹਦਾ ਜਿਹੜੀ ਇਹ ਵੈਰਾਈਟੀ ਤਿਆਰ ਕੀਤੀ ਗਈ ਆ, ਗਰਮ ਏਰੀਏ ਵਾਸਤੇ ਤਿਆਰ ਕੀਤੀ ਗਈ ਆ ਤੇ ਗਰਮੀਆਂ ਵਿੱਚ ਹੀ ਆਊਗਾ।
ਓਕੇ,
ਤੇ
ਸੋ ਮੰਨ ਲਓ ਇਹਦਾ ਮਾਰਕੀਟ ਦੇ ਵਿੱਚ ਤਾਂ ਫਿਰ ਇਹ ਉਸ ਟਾਈਮ ਤੇ ਤੁਹਾਨੂੰ ਰੇਟ ਵੀ ਚੰਗਾ ਦੇ ਸਕਦਾ।
ਇਸ ਇਹ ਇਹਦਾ ਉਸ ਟਾਈਮ ਤੇ ਰੇਟ ਵੀ ਵਧੀਆ ਮਿਲਣਾ।
ਹੂੰ।
ਤੇ ਜਿਹੜੀ ਨਾਖ ਆ, ਉਹ ਆਪਣੇ ਜਿੱਦਾਂ ਜੂਨ ਜੁਲਾਈ ਦੇ ਵਿੱਚ ਆਉਣੀ ਆ।
ਹਾਂਜੀ।
ਉਹਦੀ ਜਿਹੜੀ ਨਾਖ ਦੀ ਆ, ਪੰਜਾਬ ਵਿੱਚ ਖਪਤ ਬਹੁਤ ਘੱਟ ਵਾ।
ਓਕੇ।
ਇਹ ਸਾਰੀ ਦੂਜੀਆਂ ਸਟੇਟਾਂ 'ਚ, ਦਿੱਲੀ, ਕਲਕੱਤੇ, ਉਹ ਜਿਹੜੇ ਠੇਕੇਦਾਰ ਆ ਉਧਰ ਲੈ ਕੇ ਜਾਂਦੇ ਆ।
ਹੂੰ। ਜੀ। ਹੂੰ।
ਤੇ ਬਾਕੀ ਉੱਤੇ ਡਿਪੈਂਡ ਆ ਤੁਹਾਡਾ ਫਲ ਤੇ, ਰੇਟ ਤੇ, ਮੌਸਮ ਤੇ, ਕੁਆਲਿਟੀ ਤੇ ਵੀ ਉਹ ਦੇਖਿਆ ਜਾਣਾ ਵਾ।
ਬਿਲਕੁਲ, ਵੀ ਕਿੱਦਾਂ ਦੀ ਤੁਹਾਡੀ ਕੁਆਲਿਟੀ ਹੈ। ਬਿਲਕੁਲ। ਸੋ ਕੁੱਲ ਮਿਲਾ ਕੇ ਅਸੀਂ ਕਹੀਏ ਵੀ ਤਿੰਨਾਂ ਸਾਲਾਂ ਬਾਅਦ ਜਿਹੜਾ ਸੇਬ ਹੈ ਇਹ ਫਲ ਦੇਣ ਲੱਗ ਜਾਏਗਾ ਤੇ ਪੰਜਾਹ ਕਿਲੋ ਦੀ ਐਵਰੇਜ ਤੁਸੀਂ ਦੱਸੀ ਆ ਪਰ ਬੂਟਾ ਤੀਜੇ ਸਾਲ, ਤੇ ਸਮਾਂ ਵੀ ਉਹ ਦੱਸਿਆ ਜਦੋਂ ਮਾਰਕੀਟ ਦੇ ਵਿੱਚ ਸੇਬ ਨਹੀਂ ਹੁੰਦਾ।
ਹਾਂ, ਤੇ ਤੀਜੇ ਸਾਲ, ਹਾਂ ਹਾਂ, ਤੀਜੇ ਸਾਲ ਮਾਰਕੀਟ 'ਚ ਸੇਬ ਨਹੀਂ ਹੁੰਦਾ।
ਸੋ ਇਹ ਹੈ ਜੀ ਦੋਨੇ ਹੱਥੀ ਲੱਡੂ ਨੇ ਤੇ ਤੁਸੀਂ ਅਗਰ ਚਾਹੋ ਤਾਂ ਇਸ ਪਾਸੇ ਸ਼ਿਫਟ ਕਰ ਸਕਦੇ ਹੋ, ਪਰ ਫਿਰ ਉਹੀ ਗੱਲ ਹੈ, ਕਰਿਓ ਉਹੀ ਲੋਕ ਜਿਨ੍ਹਾਂ ਦੇ ਇਲਾਕੇ ਨੂੰ ਰੈਕਮੈਂਡ ਕੀਤਾ ਜਾਂਦਾ ਹੈ।
ਪਹਿਲੋਂ ਹਾਂ, ਜਿਹਦੇ ਬਾਰੇ ਏਰੀਏ ਦੇ ਹਿਸਾਬ ਨਾਲ ਜ਼ਰੂਰ ਏਰੀਆ ਆਪਦੀ ਜਿਹੜੀ ਆ ਜ਼ਮੀਨ ਆ, ਉਹ ਜ਼ਰੂਰ ਪਹਿਲੋਂ ਟੈਸਟ ਕਰਾਵੋ।
ਹਾਂ, ਏਰੀਆ ਦੇ ਹਿਸਾਬ ਦੇ ਨਾਲ। ਹਾਂ ਹਾਂ, ਉਹ ਟੈਸਟ ਕਰਵਾਓ ਵੀ ਤੁਹਾਡੀ ਇਹਦੇ ਲਈ ਢੁਕਵੀਂ ਜ਼ਮੀਨ ਵੀ ਹੈ ਤੁਹਾਡੀ।
ਹਾਂ ਹਾਂ। ਤੇ ਜੇ ਨਾਖ ਨੂੰ ਛੇ ਸੱਤ ਸਾਲ ਲੱਗਦੇ ਆ।
ਇਹ ਛੇ ਸੱਤ ਸਾਲ ਇਸ ਬੂਟੇ ਨੇ ਲੈ ਲੈਣੇ ਨੇ।
ਹਾਂ, ਨਾਖ ਨੇ ਜਿਹੜਾ ਮੈਚੁਰ ਹੋਣ ਨੂੰ, ਫਲ ਆਉਣ ਨੂੰ ਛੇ ਸੱਤ ਸਾਲ ਬਾਅਦ ਆਉਂਦਾ ਵਾ।
ਅੱਛਾ।
ਤੇ ਪਰ ਉਹ ਤੁਹਾਡੇ ਕੋਲ ਜਿਹੜੇ ਆ ਉਹਦੇ ਵਿੱਚ ਦਾਲਾਂ, ਸਬਜ਼ੀਆਂ, ਪਹਿਲੇ ਕਣਕ ਵੀ, ਹਾਂ, ਪਹਿਲੇ ਸਾਲ ਕਣਕ ਆ, ਹਲਦੀ ਦੀ ਕਾਸ਼ਤ ਲੈ ਸਕਦੇ ਆ।
ਹਾਂਜੀ। ਓਕੇ, ਉਹ ਤੁਸੀਂ ਨੀਚੇ ਲਗਾ ਕਣਕ ਵੀ ਬੀਜ ਸਕਦੇ ਹੋ। ਅੱਛਾ ਜੀ।
ਪਰ ਤੁਹਾਨੂੰ ਜੇ ਚੋਂ ਇਨਕਮ ਲੈਣੀ, ਥੋੜੀ ਮਿਹਨਤ ਕਰਨੀ ਪੈਣੀ ਆ।
ਅੱਛਾ।
ਉਦੋਂ ਬਾਅਦ ਵਿੱਚ ਜਦੋਂ ਬੂਟਾ ਫੁੱਲ ਮੈਚੁਰ ਹੋ ਜਾਂਦਾ, ਦੋ ਕੁਇੰਟਲ ਤੋਂ ਉੱਤੇ ਉੱਤੇ ਨਾਖ ਲੱਗਦੀ ਇੱਕ ਬੂਟੇ ਨੂੰ।
ਹੂੰ। ਹਾਂਜੀ। ਓਕੇ।
ਤੇ ਉਹਦਾ ਠੇਕਾ ਵੀ ਮੈਂ ਕਹਿ ਦੇਵਾਂ ਵੀ ਤੇ ਜਿੰਨਾ ਤੁਸੀਂ ਕਹਿ ਦਿਓ ਓਨਾ ਹੀ ਆ, ਉਹਨਾਂ ਤੇ ਉਹਦੀ ਨਾਖ ਦੀ ਉਮਰ ਵੀ ਜ਼ਿਆਦੀ ਆ।
ਹੂੰ। ਵੀ ਮੰਨ ਲਓ ਓਨਾ ਹੀ ਥੋੜਾ ਆ। ਹਾਂ। ਅੱਛਾ, ਬੂਟੇ ਦੇ ਇਹਦੀ ਇਹਦੀ ਲਾਈਫ ਵੀ ਜ਼ਿਆਦਾ ਇਹਦੀ ਸੱਤਰ ਅੱਸੀ ਸਾਲ।
ਲਾਈਫ ਵੀ ਸੱਤਰ ਅੱਸੀ ਸਾਲ ਦੀ ਇਹਦੀ, ਅੱਸੀ ਅੱਸੀ।
ਅੱਛਾ, ਸੇਬ ਦੀ ਗੱਲ ਕਰੀਏ ਆਪਾਂ, ਸੇਬ ਦੀ ਕਿੰਨੀ ਕੁ ਲਾਈਫ ਹੈ?
ਸੇਬ ਦੀ ਆਪਣਾ ਹਜੇ ਬਾਹਲਾ ਇਹਦਾ ਐਕਸਪੀਰੀਅੰਸ ਨਹੀਂ ਹੋਇਆ, ਆਪਾਂ ਹੁਣੇ ਸ਼ੁਰੂ ਕੀਤਾ ਵਾ।
ਹੂੰ। ਅੱਛਾ ਜੀ।
ਜਦੋਂ ਇਹ ਥੋੜਾ ਚਿਰ ਲੱਗ ਜੂਗਾ, ਇਹਦਾ ਫੇਰ ਪਤਾ ਲੱਗੂਗਾ।
ਫਿਰ ਇਹਦਾ ਪਤਾ
ਪੱਚੀ ਤੀਹ ਸਾਲ ਤਾਂ ਫੇਰ ਵੀ ਇਹ ਨਹੀਂ ਜਾਂਦਾ।
ਨਹੀਂ ਜਾਂਦਾ ਹੈਗਾ। ਸੋ ਵਾਕਈ।
ਮੈਂ ਜੇ ਬਿਲਕੁਲ ਜਿਹਦੀ ਮੈਂ ਸੱਤਰ ਅੱਸੀ ਸਾਲ ਕਹਿ ਦੇਵਾਂ, ਉਹ ਨਹੀਂ, ਉਹ ਨਹੀਂ ਹੋਣੀ।
ਹੂੰ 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 ਹੂੰ।
ਇਹਦੀ ਤਕਰੀਬਨ ਵੀਹ ਪੱਚੀ ਸਾਲ, ਪੱਚੀ ਪੱਚੀ ਸਾਲ ਦੇ ਲੱਗ ਚ ਕਿਹਦਾ ਰਾਜ ਹੋਣੇ।
ਵੀਹ ਪੱਚੀ ਸਾਲ ਵੀ ਜੇ ਉਸ ਤੋਂ ਬਾਅਦ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀ ਆ, ਕੱਲ ਨੂੰ ਕੁਝ ਹੋਰ ਆ ਜਾਣਾ ਜੀ,
ਹਾਂ, ਵੀ ਕਿ ਕਿਸ ਤਰ੍ਹਾਂ ਦਾ ਇਹ ਵੈਰਾਈਟੀ ਆਪਣੇ ਕਾਮਯਾਬ ਹੁੰਦੀ ਆ।
ਵੈਰਾਈਟੀਆਂ ਹੋਰ ਆ ਜਾਣੀਆਂ ਜਾਂ ਇਹਦੇ 'ਚ ਸੁਧਾਰ ਹੋ ਜਾਣਾ, ਕਿਉਂਕਿ ਜਿੰਨੀ ਤੇਜ਼ੀ ਦੇ ਨਾਲ ਅੱਜ ਕੱਲ ਹਾਈਬ੍ਰਿਡ ਸਿਸਟਮ ਬਣਦਾ ਜਾ ਰਿਹਾ, ਪਤਾ ਨਹੀਂ ਜੋ ਅਸੀਂ ਜਿਹੜਾ ਨਹੀਂ ਸੀ ਸੋਚਿਆ, ਆ ਸੇਬ ਕਦੋਂ ਅਸੀਂ ਸੋਚਿਆ ਸੀ ਸਰਦਾਰ ਪੂਰਨ ਸਿੰਘ ਜੀ ਪੰਜਾਬ 'ਚ ਹੁੰਦਾ?
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਹਾਂ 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 ਹਾਂ। ਉਹ ਸੇ ਪੰਜਾਬ ਵਿੱਚ, ਹਾਂ, ਆਮ ਜੇ ਕਹਿਣਾ ਕਸ਼ਮੀਰ ਦੀ ਆ, ਕਸ਼ਮੀਰ ਦੀ ਆ, ਹਿਮਾਚਲ ਦੇ ਆ।
ਹਾਂ, ਕਸ਼ਮੀਰ ਦੇ ਨੇ ਜਾਂ ਹਿਮਾਚਲ ਦੇ ਨੇ ਜੀ, ਤੇ ਜਾਂ ਇੱਕ ਹੋਰ ਉਧਰੋਂ ਆਉਂਦੇ ਹੁੰਦੇ ਸੀ ਆਪਣੇ ਦੋ ਤਿੰਨ ਸਟੇਟਾਂ ਹੋਰ ਸੀ ਜਿਹਨਾਂ ਦੇ ਵਿੱਚ ਇਹ ਸਾਡੇ ਭਾਰਤ ਦੇ ਵਿੱਚ ਇਹ ਪੈਦਾ ਕੀਤੇ ਜਾਂਦੇ ਨੇ, ਪਰ ਇਹ ਆ ਵੀ ਪੰਜਾਬ ਦਾ ਤਾਂ ਕਿਤੇ ਨਾਂ ਨਿਸ਼ਾਨ ਹੀ ਨਹੀਂ ਸੀ ਹੁੰਦਾ, ਸੇਬ ਦਾ ਨਹੀਂ ਸੀਗਾ।
ਹਾਂਜੀ ਹਾਂਜੀ। ਹਾਂ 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 ਨਾ, ਨਹੀਂ, ਸੇਬ ਦਾ ਨਹੀਂ ਸੀਗਾ ਨਾ, ਬਾਕੀ ਬੇਰ ਆਪਣਾ ਮੇਨ ਸੀ, ਅਮਰੂਦ ਨਾਮ ਚੱਲਦਾ ਸੀਗਾ, ਨਾਖ ਮਸ਼ਹੂਰ ਆ ਪੰਜਾਬ ਦੀ, ਇਹਦਾ ਨਹੀਂ ਗੱਲ, ਕੁਛ ਆਪਣੇ ਸਟੇਟ ਦੇ ਵਧੀਆ ਫਲ ਹੈਗੇ ਆ।
ਬਾਕੀ ਤਾਂ ਹਾਂ। ਹੂੰ ਬਿਲਕੁਲ, ਹਾਂ ਬਿਲਕੁਲ,
ਤੇ ਪਰ ਮੈਂ ਨਾਖ ਦਾ ਜ਼ਰੂਰ ਇਹ ਕਹੂੰਗਾ ਵੀ ਆਪਣੇ ਜੇਬ ਦਾ ਹਿਸਾਬ ਜ਼ਰੂਰ ਰੱਖਿਓ ਵੀ ਤੇ ਜਿਹੜੇ ਦੋ ਚਾਰ ਸਾਲ ਪਹਿਲਾਂ ਇਹਦੇ ਵਿੱਚੋਂ ਸ਼ਾਇਦ ਇਨਕਮ ਘੱਟ ਆਵੇ ਦੂਜੇ ਫਸਲ ਨਾਲੋਂ, ਤੇ ਮਿਹਨਤ ਜ਼ਿਆਦਾ ਕਰਨੀ ਪਊਗੀ ਜੇ ਇਹਦੇ ਵਿੱਚ ਜਾਣਾ ਤਾਂ।
ਹੂੰ ਬਿਲਕੁਲ, ਇਹ ਗੱਲ ਸਹੀ ਹੈ, ਘੱਟ ਆਵੇ, ਹਾਂ, ਜਾਂ ਕਹਿ ਲਈਏ ਵੀ ਸਾਨੂੰ ਮਿਹਨਤ ਜ਼ਿਆਦਾ ਕਰਨੀ ਪੈਣੀ। ਬਿਲਕੁਲ।